ਨਹੀਂ ਚਲੇਗੀ। ਸੜਕਾਂ ਤੋਂ ਰੋਲਣਾ ਬੰਦ ਕਰੋ।
ਕੋਈ ਗੱਲ ਨਹੀਂ ਜੀ। ਹਾਂ, ਪਾਸੇ ਹੋ।
ਹੈਲੋ ਟੀਚਰਸ, ਤੁਹਾਡਾ ਆਪਣੇ YouTube channel the Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਨ। ਜਿਵੇਂ ਸਭ ਨੂੰ ਪਤਾ ਹੈ ਜੀ ਕਿ ਕਾਫੀ ਲੰਬੇ ਸਮੇਂ ਤੋਂ ETT 5994 ਤੇ ETT 2364 ਜਿਹੜੀ ਭਰਤੀਆਂ ਹੈ, ਸਰਕਾਰ ਦੀਆਂ ਗਲਤ ਨੀਤੀਆਂ ਅਤੇ ਸਰਕਾਰ ਦੇ ਦੁਆਰਾ ਬਣਾਏ ਗਏ ਖੁਦ ਦੇ ਹੀ ਨਿਯਮਾਂ ਕਾਰਨ ਕਾਫੀ ਉਲਝੀ ਹੋਈ ਸੀ। ਉਹਨਾਂ ਦੇ ਕੋਰਟ ਕੇਸ ਤੋਂ ਨਿਕਲ ਕੇ ਹੁਣ ਫੇਰ ਸਰਕਾਰ ਦੇ ਪਾਲੇ ਵਿੱਚ ਚਲੀ ਗਈ ਹੈ, ਡਿਪਾਰਟਮੈਂਟ ਦੇ ਕੋਲ ਚਲੀ ਗਈ ਹੈ। ਡਿਪਾਰਟਮੈਂਟ ਦੇ ਝੂਠੇ ਲਾਰਿਆਂ ਤੋਂ ਤੰਗ ਆ ਕੇ education minister ਜੀ ਨਾਲ ਬਾਰ-ਬਾਰ ਮੀਟਿੰਗਾਂ ਕਰਨ ਤੋਂ ਬਾਅਦ ਪਿਛਲੇ ਦਿਨਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ 6 ETT ਦੇ ਸਾਥੀਆਂ ਦੇ ਵੱਲੋਂ ਟੰਕੀ ਮੋਰਚਾ ਲਗਾਇਆ ਗਿਆ। ਉਸ ਤੋਂ ਜਿਹੜਾ ਹੈ ਡਿਪਾਰਟਮੈਂਟ ਦੇ ਜਾਂ ਸਰਕਾਰ ਦੇ ਜਿਹੜੇ ਰਿਪਰੈਜ਼ੈਂਟੇਟਿਵ ਦੇ ਤੌਰ ਉੱਤੇ ਸ੍ਰੀ ਅਨੰਦਪੁਰ ਸਾਹਿਬ ਦੇ ਐਸਡੀਐਮ, ਡਿਪਟੀ ਐਸਡੀਐਮ ਦੇ ਵੱਲੋਂ ਜਿਹੜਾ ਇਹ ਆਸ਼ਵਾਸਨ ਦਿੱਤਾ ਗਿਆ ਕਿ ਤੁਹਾਡਾ ਜਿਹੜਾ 31 ਦਸੰਬਰ 2024 ਨੂੰ station Choice ਦਾ ਜਿਹੜਾ ਪੋਰਟਲ ਹੈ ਉਹ ਜਿਹੜਾ ਓਪਨ ਕਰ ਦਿੱਤਾ ਜਾਏਗਾ ਤੇ ਨਾਲ ਦੀ ਨਾਲ ਐਕਸ ਸਰਵਿਸਮੈਨ ਦੀ ਜਿਹੜੀ ਲਿਸਟ ਹੈ ਉਹ ਵੀ ਪਾ ਦਿੱਤੀ ਜਾਏਗੀ। ਸਰਕਾਰ ਦੇ ਜਿਹੜੀ ਇਹ ਜਦੋਜਹਿਦ ਦੇ ਵਿੱਚ ਜਿਹੜਾ ਉਹ ਸਾਥੀ ਹੈ ਉਹ ਟੰਕੀ ਮੋਰਚਾ ਛੱਡ ਕੇ, ਯਾਨੀ ਮੰਗ ਨੂੰ ਇੱਕ ਤਰੀਕੇ ਦੇ ਨਾਲ ਉਹਨਾਂ ਨੇ ਸਮਝਿਆ ਕਿ ਸਹੀ ਹੋਏਗੀ, ਉਹ ਥੱਲੇ ਆ ਗਏ ਜੀ। ਪਰ ਸਰਕਾਰ ਦੇ ਵੱਲੋਂ ਅੱਜ ਸੋਮਵਾਰ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਲਿਸਟ ਵੀ ਨਹੀਂ ਪਾਈ ਗਈ ਹੈ, ਨਾ ਕਿਸੇ ਵੀ ਪ੍ਰਕਾਰ ਦੀ ਕੋਈ ਹਲਚਲ ਹੈ। ਉਸ ਤੋਂ ਤੰਗ ਆ ਕੇ ਫੇਰ ਤੋਂ ਇੱਕ ਸਾਥੀ ETT ਦੇ ਸਾਥੀ 5994 ਦੇ ਸਾਥੀ ਵੱਲੋਂ ਫੇਰ ਤੋਂ ਟੰਕੀ ਮੋਰਚਾ ਲਗਾਇਆ ਗਿਆ, ਜਿਸ ਦੇ ਉੱਤੇ ਪ੍ਰਸ਼ਾਸਨ ਦੇ ਵੱਲੋਂ ਬੜੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਜਿਹੜੇ ਉੱਥੇ ਸਾਥੀਆਂ ਦੀ ਗਿਣਤੀ ਘੱਟ ਹੈ, ਉਸ ਦਾ ਪ੍ਰਸ਼ਾਸਨ ਦੇ ਵੱਲੋਂ ਬੜਾ ਬਖੂਬੀ ਨਾਲ ਜਿਹੜਾ ਫਾਇਦਾ ਉਠਾਇਆ ਜਾ ਰਿਹਾ ਹੈ, ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜੀ। ਜੋ ਵੀ ਸਾਥੀ ਉੱਥੇ ਪਹੁੰਚ ਰਹੇ ਨੇ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਜਿਹੜਾ ਉੱਥੋਂ ਧਰਨੇ ਤੋਂ ਖਦੇੜ ਦਿੱਤਾ ਜਾ ਰਿਹਾ। ਇੰਨੀ ਠੰਡ ਦੇ ਵਿੱਚ ਟੰਕੀ ਉੱਤੇ ਮੋਰਚਾ ਲਗਾਉਣ ਤੋਂ ਬਾਅਦ ਉਹਨਾਂ ਦੇ ਨਾਲ ਸੇਮ ਉਹੀ ਹਾਲਤ ਹੈ ਜਿੱਥੇ ਭਰਤੀ ਸਤੰਬਰ ਮੰਥ ਦੇ ਵਿੱਚ education minister ਜੀ ਦੇ ਜਦੋਂ ਘਰ ਦੇ ਅੱਗੇ ਪ੍ਰਦਰਸ਼ਨ ਹੋਇਆ, ਲਿਸਟਾਂ ਆਈਆਂ, ਉੱਥੇ ਦੀ ਉੱਥੇ ਖੜੀ ਹੈ ਜੀ। ਕਿਸੇ ਵੀ ਪ੍ਰਕਾਰ ਦੀ ਜਿਹੜੀ ਚਾਹੇ 2364 ਹੋਵੇ, 5994 station Choice 5994 ਦੀ ਇੱਕ ਵਾਰ ਹੋ ਚੁੱਕੀ ਹੈ ਤੇ 2364 ਦੀ ਤਿੰਨ ਵਾਰ ਹੋ ਚੁੱਕੀ ਹੈ ਜੀ, ਪਰ ਅੱਗੇ ਦਾ ਪ੍ਰੋਸੈਸ ਹੈ ਉਹ ਜਿਹੜਾ ਨਹੀਂ ਚੱਲ ਰਿਹਾ। ਇਸ ਨੂੰ ਲੈ ਕੇ ਕਾਫੀ ਜਿਹੜਾ ਹੈ ਯੂਨੀਅਨ ਦੇ ਵੱਲੋਂ ਨਿਊਜ਼ ਲਗਾਈ ਗਈ ਕਿ ਜੇਕਰ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਅਸੀਂ ਹਰ ਇੱਕ ਜਿਹੜੀ ਵਿਧਾਨ ਸਭਾ ਹਲਕਾ ਹੈ ਉੱਥੇ ਟੰਕੀ ਮੋਰਚਾ ਲਗਾਵਾਂਗੇ। ਉਸੇ ਨੂੰ ਲੈ ਕੇ ਅੱਜ ਪ੍ਰਸ਼ਾਸਨ ਦੇ ਵੱਲੋਂ ਬੜੀ ਧੱਕੇਸ਼ਾਹੀ ਕੀਤੀ ਗਈ। ਉਹ ਵੀਡੀਓ ਕਲਿੱਪ ਦੋਨੋਂ ਮੈਂ ਇਸ ਦੇ ਨਾਲ ਸ਼ੇਅਰ ਕਰਾਂਗਾ, ਤੁਸੀਂ ਜਰੂਰ ਉਸ ਨੂੰ ਵੇਖਣਾ ਜੀ। ਟੈਲੀਗ੍ਰਾਮ ਗਰੁੱਪ ਨੂੰ ਵੀ ਜ਼ਰੂਰ ਜੁਆਇਨ ਕਰ ਲੈਣਾ। ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦਾ, ਜਿੰਨੇ ਵੀ ਸਾਥੀ ਨੇ ਉਹ ਫੰਡ ਦੇ ਰੂਪ ਦੇ ਵਿੱਚ, ਆਰਥਿਕ ਰੂਪ ਵਿੱਚ ਜ਼ਰੂਰ ਯੂਨੀਅਨ ਦਾ ਸਹਿਯੋਗ ਕਰੋ ਜੀ, ਕਿਉਂਕਿ ਜਿੰਨੇ ਵੀ ਮੋਰਚੇ ਲੱਗਦੇ ਨੇ ਉਸ ਦੇ ਵਿੱਚ ਆਰਥਿਕ ਸਹਿਯੋਗ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਤੁਸੀਂ ਉੱਥੇ ਖੁਦ ਜ਼ਰੂਰ ਪਹੁੰਚੋ।
ਕਿਉਂਕਿ ਜਿੰਨੀ ਗਿਣਤੀ ਆਪਣੀ ਜ਼ਿਆਦਾ ਹੋਏਗੀ, ਮਸਲੇ ਓਨੇ ਛੇਤੀ ਹੱਲ ਹੋ ਜਾਣਗੇ। ਬਾਕੀ ਪ੍ਰਸ਼ਾਸਨ ਦੇ ਵੱਲੋਂ ਤੇ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਹਾਲੇ ਤੱਕ ਕਿਸੇ ਵੀ ਪ੍ਰਕਾਰ ਦਾ ਕੋਈ ਪੋਜ਼ਿਟਿਵ ਰਿਸਪੌਂਸ ਹਾਲ ਦੀ ਘੜੀ ਨਹੀਂ ਮਿਲ ਰਿਹਾ ਹੈ। ਅੱਗੇ ਕੀ ਕਾਰਵਾਈ ਹੋਏਗੀ ਜੀ, ਆਪਾਂ ਨੂੰ ਪਤਾ ਹੈ, ਕਿਉਂਕਿ ਇੰਨੇ ਸਮੇਂ ਤੋਂ ਆਪਾਂ ਵੇਖ ਰਹੇ ਹਾਂ ਕਿ ਸਿਰਫ ਅਤੇ ਸਿਰਫ ਆਪਾਂ ਨੂੰ ਮੀਟਿੰਗਾਂ, ਉਸ ਤੋਂ ਬਾਅਦ ਗੋਲੀ ਤੇ ਫਿਰ ਉਹੀ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਪ੍ਰੋਟੈਸਟ ਹੀ ਆਪਣੇ ਕੋਲ ਚਾਰਾ ਬਚ ਜਾਂਦਾ ਹੈ। ਇੱਕ ਨਿਊਜ਼ ਦੇ ਵਿੱਚ ਕੱਲ ਕਟਿੰਗ ਲੱਗੀ ਸੀ ਜੀ ਨਿਊਜ਼ਪੇਪਰ ਦੇ ਵਿੱਚ, ਉਹ ਮੈਂ ਵੀ ਤੁਹਾਨੂੰ ਦੱਸ ਦਿੰਦਾ। ਅੱਜ ਕੀ ਮਸਲਾ ਬਣਿਆ, ਉਹ ਵੀ ਮੈਂ ਜ਼ਰੂਰ ਤੁਹਾਨੂੰ ਦੱਸਾਂਗਾ। ਹਾਂਜੀ ਟੀਚਰਸ, ਤੁਸੀਂ ਵੇਖ ਸਕਦੇ ਹੋ, ਪੰਜਾਬ ਦੇ 94 ਹਲਕੇ ਦੀਆਂ ਟੰਕੀਆਂ ਉੱਤੇ ਚੜ੍ਹ ਕੇ ਪ੍ਰਦਰਸ਼ਨ ਦੀ ਚੇਤਾਵਨੀ ਦਿੱਤੀ ਹੈ ਜੀ। ETT 5994 ਭਰਤੀ ਦੇ ਸਟੇਸ਼ਨ ਚੋਣ ਨਾ ਖੁੱਲੀ ਤਾਂ ਕਰਾਂਗੇ ਸ਼ੁਰੂਆਤ। ਬੱਗਾ ਖੁਡਾਲ, ਜਿਹੜੇ ETT 5994 ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ। ਉਸ ਦੀ ਸ਼ੁਰੂਆਤ ਅੱਜ ਹੋ ਚੁੱਕੀ ਸੀ, ਕਿਉਂਕਿ ਪ੍ਰਸ਼ਾਸਨ ਦੀ ਜਿਹੜੀ ਕਾਰਗੁਜ਼ਾਰੀ ਹੈ ਜੀ, ਉਹ ਬੜੀ ਢਿੱਲੀ ਹੈ। ਅੱਜ ਕਿਤੇ ਨਾ ਕਿਤੇ ਕੋਈ ਨਾ ਕੋਈ ਐਕਸ਼ਨ ਡਿਪਾਰਟਮੈਂਟ ਦੇ ਵੱਲੋਂ ਹੋਣਾ ਸੀ, ਪਬਲਿਕ ਨੋਟਿਸ ਜਾਂ ਕੋਈ ਲਿਸਟ ਐਕਸ ਸਰਵਿਸਮੈਨ ਦੀ ਜਾਂ ਕਿਸੇ ਨਾ ਪ੍ਰਕਾਰ ਦਾ ਕੋਈ ਨਾ ਕੋਈ ਕੰਮ ਕੀਤਾ ਜਾਣਾ ਸੀ। ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਘਾਟ ਹੈ ਜੀ। ਜਿਵੇਂ ਕੁਝ ਇੱਕ ਡਿਸਟ੍ਰਿਕਟ ਹੈ ਜੀ, ਜਿੱਥੋਂ ਦੀ ਮੈਨੂੰ ਜਾਣਕਾਰੀ ਹੈ, ਮੋਗਾ ਡਿਸਟ੍ਰਿਕਟ ਹੈ, ਤਰਨਤਾਰਨ ਡਿਸਟ੍ਰਿਕਟ, ਅੰਮ੍ਰਿਤਸਰ, ਲੁਧਿਆਣਾ, ਇਹਨਾਂ ਕਾਫੀ ਡਿਸਟ੍ਰਿਕਟ ਦੇ ਵਿੱਚ ਜਿਹੜਾ ਬਾਰਡਰ ਕੇਡਰ ਹੈ ਜੀ ਪੂਰਾ, ਉੱਥੇ ਡੈਪੂਟੇਸ਼ਨ ਉੱਤੇ ਜਿਹੜੇ ਟੀਚਰ ਹੈ ਉਹ ਲਗਾਏ ਜਾ ਰਹੇ ਨੇ। ਸਕੂਲਾਂ ਦੇ ਵਿੱਚ ਦੋ ਦੋ ਟੀਚਰਸ ਨੇ ਜੀ, ਉਹਨਾਂ ਦੇ ਵਿੱਚੋਂ ਇੱਕ ਪਰਮਾਨੈਂਟ ਟੀਚਰ ਹੈ ਜਾਂ ਦੋ ਵੋਲੰਟੀਅਰ ਨੇ, ਉਹਨਾਂ ਦੀ ਆਪਸ ਦੇ ਵਿੱਚ ਜਿਹੜੀ ਡੈਪੂਟੇਸ਼ਨ ਲਗਾਈ ਜਾ ਰਹੀ ਹੈ। ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਘਾਟ ਹੈ, ਪਰ ਸਰਕਾਰ ਜਿਹੜੀ 2364 ਭਰਤੀ ਹੈ ਜੀ, ਉਸ ਨੂੰ ਪਿਛਲੇ 4.5 ਸਾਲਾਂ ਤੋਂ ਤੇ 5994 ਭਰਤੀ ਹੈ ਜੀ, ਉਸ ਨੂੰ ਲਗਭਗ 2.5 ਸਾਲਾਂ ਤੋਂ ਜਿਹੜੀ ਲਟਕਾ ਰਹੀ ਹੈ। ਇਸੇ ਨੂੰ ਲੈ ਕੇ ਅਨੰਦਪੁਰ ਸਾਹਿਬ ਦੇ ਵਿੱਚ ਯੂਨੀਅਨ ਦੇ ਆਗੂਆਂ ਦੇ ਵੱਲੋਂ ਮੰਗਲਵਾਰ ਨੂੰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਆਸ਼ਵਾਸਨ ਦਿੱਤਾ ਗਿਆ, ਉਸ ਦੇ ਕਰਕੇ ਪ੍ਰੋਟੈਸਟ ਨੂੰ ਰੋਕਿਆ ਗਿਆ ਸੀ, ਪਰ ਕਿਤੇ ਨਾ ਕਿਤੇ ਇਹ ਗੱਲਾਂ ਨਹੀਂ ਮੰਨੀਆਂ ਗਿਆ। ਪੋਰਟਲ ਨਾ खुला तो 94 हलकों में टंकियों पर चढ़ेंगे बेरोजगार। ਇਹ ਅਲੱਗ-ਅਲੱਗ ਪੇਪਰਾਂ ਦੇ ਵਿੱਚ ਨਿਊਜ਼ ਕਟਿੰਗ ਉਹਨਾਂ ਨੇ ਲਗਵਾਈ ਹੈ ਜੀ। ਇਹ ਅੱਜ ਦੀ ਤਾਜ਼ਾ ਤਸਵੀਰ ਹੈ, ਜਿਸ ਦੇ ਵਿੱਚ ETT ਦੇ ਸਾਥੀਆਂ ਦੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਤੇ ਆਪਣੀ ਮੰਗਾਂ ਨਾ ਮੰਨਣ ਕਰਕੇ ਫੇਰ ਤੋਂ ਟੰਕੀ ਮੋਰਚਾ ਸ਼ੁਰੂਆਤ ਕਰ ਦਿੱਤੀ ਗਈ ਹੈ ਜੀ। ETT ਦਾ ਜਿਹੜਾ ਇਤਿਹਾਸ ਇਹ ਰਿਹਾ ਕਿ ਤੁਸੀਂ ਪਹਿਲਾਂ ਟੈਟ ਦੇ ਲਈ ਜਿਹੜਾ ਹੈ ਪ੍ਰੋਟੈਸਟ ਕਰੋਗੇ, ਟੈਟ ਹੋਣ ਤੋਂ ਬਾਅਦ ਉਸ ਦੀ ਆਨਸਰ ਕੀ ਦੇ ਲਈ ਪ੍ਰੋਟੈਸਟ ਕਰੋਗੇ, ਆਨਸਰ ਕੀ ਤੋਂ ਬਾਅਦ ਰਿਜ਼ਲਟ ਆਏਗਾ, ਰਿਜ਼ਲਟ ਤੋਂ ਬਾਅਦ ਭਰਤੀ ਆਏਗੀ ਜੀ। ਪ੍ਰੋਟੈਸਟ ਤੋਂ ਬਾਅਦ ਜਦੋਂ ਤੁਸੀਂ ਫੇਰ ਧਰਨਾ ਪ੍ਰਦਰਸ਼ਨ ਕਰੋਗੇ, ਭਰਤੀ ਨਿਕਲੇਗੀ, ਫਾਰਮ ਫਿਲ ਹੋਣਗੇ, ਮਸਾਂ ਪੇਪਰ ਹੁੰਦਾ ਹੈ ਜੀ। ਪੇਪਰ ਹੋਣ ਤੋਂ ਬਾਅਦ ਫਿਰ ਰਿਟ ਲੱਗਦੀ ਹੈ, ਫਿਰ ਉਸ ਨੂੰ ਬਚਾਉਣ ਵਾਸਤੇ ਫੰਡ ਇਕੱਠਾ ਕੀਤਾ ਜਾਂਦਾ ਹੈ ਜੀ, ਫਿਰ ਉਸ ਕੇਸ ਨੂੰ ਡਿਫੈਂਡ ਕੀਤਾ ਜਾਂਦਾ ਉਹਨਾਂ ਹੀ ਸਾਥੀਆਂ ਦੇ ਵੱਲੋਂ। ਯਾਨੀ ਬੇਰੋਜ਼ਗਾਰਾਂ ਦੇ ਉੱਤੇ ਦੋਹਰੀ ਮਾਰ ਹੈ ਜੀ। ਪਹਿਲਾਂ ਤਾਂ ਉਹਨਾਂ ਨੂੰ ਪੜ੍ਹ ਕੇ ਮੈਰਿਟ ਵਿੱਚ ਆਉਣਾ ਪੈਂਦਾ ਹੈ, ਮੈਰਿਟ ਵਿੱਚ ਆਉਣ ਤੋਂ ਬਾਅਦ ਫਿਰ ਕੋਰਟ ਕੇਸਾਂ ਨੂੰ ਲੜਨਾ ਪੈਂਦਾ ਹੈ ਜੀ। ਕੋਰਟ ਕੇਸ ਜਿੱਤਣ ਤੋਂ ਬਾਅਦ ਡਿਪਾਰਟਮੈਂਟ ਦੀਆਂ ਗਲਤੀਆਂ ਦੇ ਕਾਰਨ ਜੇਕਰ ਕੋਈ 19 21 ਹੋ ਜਾਂਦੀ ਹੈ, ਫਿਰ ਪੰਜਾਬੀ ਦਾ ਪੇਪਰ ਦੁਬਾਰਾ ਦੇਣਾ ਪੈਂਦਾ ਹੈ ਤੇ ਫਿਰ ਮੈਰਿਟ ਦੇ ਵਿੱਚ ਦੁਬਾਰਾ ਰਹਿਣ ਦੇ ਬਾਵਜੂਦ ਵੀ ਫਿਰ ਇਹ ਟੰਕੀ ਮੋਰਚਾ ਇਸ ਠੰਡ ਦੇ ਮੌਸਮ ਵਿੱਚ ਲਗਾਇਆ ਜਾਂਦਾ ਹੈ ਕਿ ਅਸੀਂ ਮੈਰਿਟ ਵਿੱਚ ਆ ਕੇ ਵੀ ਜਿਹੜੀ ਸਕੂਲ ਦੀ ਟੰਕੀ ਹੈ ਉਸ ਉੱਤੇ ਬੈਠੇ ਹਾਂ ਜੀ। ਭਗਤ ਮਾਨ ਜੀ ਕਹਿੰਦੇ ਨੇ ਕਿ ਸਕੂਲ ਵਾਲੀ ਟੰਕੀ ਉੱਤੇ ਜਿਹੜੇ ਅਧਿਆਪਕ ਬੈਠੇ ਨੇ ਤੇ ਸਕੂਲ ਖਾਲੀ ਨੇ, ਤਾਂ ਇਹ ਉਹਨਾਂ ਦੇ ਰਾਜ ਦੇ ਵਿੱਚ ਹੋ ਰਿਹਾ। ਬਦਲਾਅ ਦੀ ਜਿਹੜੀ ਰਾਜਨੀਤੀ ਦਾ ਨਾਰਾ ਲੈ ਕੇ ਆਏ ਸੀ, ਤਾਂ ਅੱਜ ਇਹ ਦੇਖਣ ਨੂੰ ਮਿਲ ਰਿਹਾ ਕਿ ਕਿਸੇ ਵੀ ਪ੍ਰਕਾਰ ਦਾ ਕੋਈ ਬਦਲਾਵ ਨਹੀਂ ਹੋ ਰਿਹਾ। ਈਟੀਟੀ ਦੇ ਜਿਹੜੇ ਸਾਥੀ ਨੇ, ਉਹ ਹਰ ਰੋਜ਼ ਨਵਾਂ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਪਰ ਸਰਕਾਰ ਦੇ ਕੰਨਾਂ ਉੱਤੇ ਜੂੰ ਨਹੀਂ ਰੇਂਗ ਰਹੀ ਹੈ। ਕਹਿੰਦੇ ਹੈ ਜੀ ਪ੍ਰਸ਼ਾਸਨ ਨੂੰ 15 ਦਿਨ ਲੱਗਣਗੇ। 17 ਜਨਵਰੀ ਤੱਕ ਜਿਹੜਾ ਹੈ ਪ੍ਰਸ਼ਾਸਨ ਡੰਗ ਟੰਬਾਊ ਨੀਤੀ ਅਪਣਾ ਰਿਹਾ ਹੈ, ਕਿਉਂਕਿ ਕੋਰਟ ਦੇ ਵਿੱਚ ਮੈਨੂੰ ਲੱਗਦਾ ਹੈ ਜੀ ਜਾਣ ਤੋਂ ਪਹਿਲਾਂ, ਸ਼ਾਇਦ ਲਿਸਟ ਦੇਣ ਤੋਂ ਪਹਿਲਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਹੋਰ ਚੱਲ ਰਿਹਾ ਹੋਵੇ। ਤੇ education minister ਜੀ ਕਹਿ ਰਹੇ ਨੇ ਜੀ ਬਾਹਰ ਗਏ ਹੋਏ ਨੇ। ਹੋ ਸਕਦਾ ਜੀ ਨਵਾਂ ਸਾਲ ਮਨਾਉਣ ਵਾਸਤੇ ਜਿਵੇਂ ਮੁੱਖ ਮੰਤਰੀ ਬਾਹਰ ਨੇ, ਉਸੇ ਤਰੀਕੇ ਦੇ ਨਾਲ education minister ਸਾਹਿਬ ਵੀ ਕਿਤੇ ਬਾਹਰ ਗਏ ਹੋਣ ਜਾਂ ਦਿੱਲੀ ਦੇ ਵਿੱਚ ਉਹਨਾਂ ਨੂੰ ਬੁਲਾਵਾ ਆ ਗਿਆ, ਕਿਉਂਕਿ ਉੱਥੇ ਵੀ ਚੁਣਾਵ ਹੋਣ ਵਾਲੇ ਨੇ। ਦੇਖਦੇ ਹਾਂ ਜੀ ਕੀ ਮਸਲਾ ਬਣ ਕੇ ਆਉਂਦਾ ਹੈ। ਪਰ ਈਟੀਟੀ ਦੇ 5994 ਸਾਥੀਆਂ ਨੂੰ ਬੇਨਤੀ ਹੈ, ਤੁਸੀਂ ਫੰਡ ਦੇ ਰੂਪ ਦੇ ਵਿੱਚ ਅਤੇ ਤੁਸੀਂ ਉੱਥੇ ਪਹੁੰਚ ਕੇ ਵੀ ਉਹਨਾਂ ਸਾਥੀਆਂ ਦਾ ਜ਼ਰੂਰ ਸਹਿਯੋਗ ਕਰੋ ਜੀ। ਮਿਲਦੇ ਹਾਂ ਫੇਰ ਕਿਸੇ ਇਨਫੋਰਮੇਟਿਵ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ। ਹਾਲ ਦੀ ਘੜੀ ਪ੍ਰਸ਼ਾਸਨ ਕਿਸੇ ਵੀ ਪ੍ਰਕਾਰ ਦੀ ਜ਼ਿੰਮੇਵਾਰੀ ਨਹੀਂ ਲੈ ਰਿਹਾ ਹੈ, ਸਿਰਫ ਲਾਰੇ ਦੇ ਰਿਹਾ ਹੈ ਜੀ। ਇਹ ਇੱਕ ਬੇਨਤੀ ਹੈ ਕਿ ਤੁਸੀਂ ਫੰਡ ਜ਼ਰੂਰ ਦਿਓ। Thank you very much. ਮਿਲਦੇ ਹਾਂ ਫੇਰ ਕਿਸੇ ਇਨਫੋਰਮੇਟਿਵ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।
ਸਾਲੇ ਗੋਲੀ ਮਾਰ ਦਿਓ।
ਯਾਰ, ਮੈਂ ਤੇਰੇ ਕਹੇ ਤੇ ਮੈਂ ਤੋਂ 6
ਨਹੀਂ ਸਰ, ਸਾਡੇ ਵੱਡੇ ਭਰਾ ਦੀ ਗੋਲੀ ਮਾਰ, ਤੁਹਾਡੇ ਕਹਿਣ ਤੇ ਥੱਲੇ ਆਏ ਕਿ ਨਹੀਂ ਆਏ?
ਨਹੀਂ, ਸੁਣ ਸੁਣ ਲਾ, ਸੁਣ ਲਾ, ਮੰਗਲਵਾਰ ਤੱਕ ਦੀ ਗੱਲ ਹੋਈ ਨਾ।
ਕੋਈ ਜ਼ਬਾਨ ਨਹੀਂ ਹੈ ਮੰਗਲਵਾਰ। ਫਿਰ ਹੋ ਗਿਆ ਸਰ ਕੰਮ, ਪਰਚੀ ਨੇੜੇ ਹੋ ਗਿਆ ਕੰਮ।
ਮੇਰੀ ਗੱਲ ਸੁਣ। ਜੇ ਨਾ ਡੀਐਸਪੀ
ਈਟੀਟੀ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਈਟੀਟੀ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।